ਹਸਨ ਹਜ਼ਰਤ ਮੁਹੰਮਦ ਸਾਹਿਬ ਨੂੰ ਕਹਿੰਦਾ ਇਹ ਕਿੰਨੇ ਬਦਕਿਸਮਤ ਨੇ, ਮੂਰਖ ਨੇ, ਆਬੇ ਹਯਾਤ ਖੁਦਾ ਵੰਡ ਰਿਹਾ ਹੈ, ਇਹ ਸੁੱਤੇ ਪਏ ਨੇ, ਬੜੇ ਮੂੜ ਨੇ। ਪਤਾ ਹੈ ਮੁਹੰਮਦ ਸਾਹਿਬ ਨੇ ਕੀ ਆਖਿਆ? ਉਹ ਇੱਕ ਦਿਨ ਫਜਰ ਦੀ ਨਮਾਜ਼ ਪੜ੍ਹੀ, ਹੁਣ ਸਾਰੇ ਹੀ ਮੂਰਖ ਦਿਖਾਈ ਦੇਣ ਲੱਗ ਪੈਂਦੇ। ਤੂੰ ਆਪਣੀ ਨਮਾਜ਼ ਕਜ਼ਾ ਕੀਤੀ ਹੈ, ਮੇਰੀ ਵੀ ਕਜ਼ਾ ਕੀਤੀ ਹੈ, ਇਹਨਾਂ ਤੇ ਤਰਸ ਕਰਨਾ ਚਾਹੀਦਾ ਸੀ, ਤੂੰ ਮੂਰਖ ਕਹਿਣ ਲੱਗ ਪਿਆ। ਆ ਚੱਲ ਕੇ ਫਿਰ ਪੜ੍ਹੀਏ, ਤੂੰ ਆਪਣੀ ਵੀ ਕਜ਼ਾ ਕੀਤੀ ਹੈ, ਮੇਰੀ ਵੀ ਕਜ਼ਾ ਕੀਤੀ। ਇਸ ਤਰ੍ਹਾਂ ਮੈਂ ਦੇਖਦਾ 4-5 ਦਿਨ ਕੋਈ ਨਾਮ ਜਪਦਾ ਹੈ, ਮਾੜਾ ਜਿਹਾ ਕਿਤੇ ਰਸ ਆਏ, ਉਹਦੇ ਨਾਲ ਬਹਿਸ ਕਰਦਾ ਹੈ, ਉਹਦੇ ਨਾਲ ਬਹਿ, ਉਹਦੇ ਨਾਲ ਗੁੱਥਮ ਗੁੱਥਾ, ਉਹਦੇ ਨਾਲ ਗੁੱਥਮ ਗੁੱਥਾ, ਸਮਝ ਲਓ ਇਹਨੂੰ ਪਚਿਆ ਕੋਈ ਨਹੀਂ, ਹਜ਼ਮ ਨਹੀਂ। ਜੇ ਕੋ ਖਾਵੇ ਜੇ ਕੋ ਭੁੰਚੇ ਤਿਸ ਕਾ ਹੋਏ ਉਧਾਰ ਹੋ। ਹਜ਼ਮ ਵੀ ਕਰੇ। ਭੋਜਨ ਦੀ ਬੁਰਕੀ ਪਹਿਲੇ ਮੂੰਹ ਦੇ ਚ ਆਉਂਦੀ ਹੈ, ਸਵਾਦ ਆ ਜਾਂਦਾ ਹੈ, ਪਰ ਇਹ ਅਜੇ ਖੂਨ ਨਹੀਂ ਬਣੀ, ਅਜੇ ਮਾਸ ਨਹੀਂ ਬਣੀ, ਅਜੇ ਸਰੀਰ ਦੀ ਸ਼ਕਤੀ ਵੀ ਨਹੀਂ ਬਣੀ, ਸਿਰਫ ਰਸ ਆਇਆ। ਇਹ ਜਦ ਅੰਦਰ ਜਾਏਗੀ, ਪਚੇਗੀ, ਉਦੋਂ ਖੂਨ ਬਣੇਗੀ। ਕੁਛ ਦਿਨਾਂ ਬਾਅਦ, ਇੱਕਦਮ ਨਹੀਂ ਬਣਦੀ। ਇੱਕਦਮ ਰਸ ਆ ਜਾਂਦਾ ਹੈ, ਇੱਕਦਮ ਖੂਨ ਨਹੀਂ ਬਣਦਾ। ਰਸ ਤੇ ਉਸੇ ਵਕਤ ਆ ਗਿਆ, ਭੁੱਖ ਵੀ ਮਿਟ ਜਾਂਦੀ ਹੈ, ਖੂਨ ਉਸੇ ਵਕਤ ਨਹੀਂ ਬਣਦਾ, ਸਮਾਂ ਲੱਗਦਾ ਹੈ, ਵਕਤ ਲੱਗਦਾ ਹੈ। ਹੁਣ ਮੈਂ ਅਰਜ਼ ਕਰਾਂ, ਰਸ ਵਾਹਿਗੁਰੂ ਆਖਦਿਆਂ ਵੀ ਉਸੇ ਵਕਤ ਆ ਸਕਦਾ ਹੈ, ਉਸੇ ਵਕਤ ਆ ਸਕਦਾ ਹੈ। ਮੈਂ ਅਕਸਰ ਅਰਜ਼ ਕਰਦਾ ਹੁੰਦਾ, ਜ਼ਮੀਨ ਦੇ ਉੱਤੇ ਯਾਤਰਾ ਤੈਅ ਹੁੰਦੀ ਹੈ ਪੈਰਾਂ ਨਾਲ, ਤੇ ਅੰਦਾਜ਼ਾ ਲੱਗ ਜਾਂਦਾ ਇਤਨੇ ਘੰਟਿਆਂ 'ਚ ਪਹੁੰਚ ਜਾਵਾਂਗੇ, ਇਤਨੇ ਦਿਨਾਂ 'ਚ ਪਹੁੰਚ ਜਾਵਾਂਗੇ। ਪਰਮਾਤਮਾ ਤੱਕ ਯਾਤਰਾ ਤੈਅ ਹੁੰਦੀ ਹੈ ਜ਼ਬਾਨ ਦੇ ਜਪਣ ਨਾਲ। ਇਹ ਕਿੰਨੇ ਘੰਟੇ ਕਿੰਨੇ ਮਹੀਨਿਆਂ 'ਚ ਯਾਤਰਾ ਪੂਰੀ ਹੋਵੇਗੀ? ਇੱਕ ਸੈਕਿੰਡ ਦੇ ਵਿੱਚ, ਇੱਕ ਸੈਕਿੰਡ, ਸਿਰਫ ਇੱਕੋ ਹੀ ਸੈਕਿੰਡ ਲੱਗਦਾ ਹੈ। ਨਿਰਬਾਣ ਕੀਰਤਨ ਗਾਵੋ ਕਰਤੇ ਕਾ, ਨਿਮਕ ਸਿਮਰਤ ਜਿਤ ਛੂਟੇ। ਨਿਮਕ ਇੱਕ ਸੈਕਿੰਡ, ਇੱਕ ਸੈਕਿੰਡ। ਏਕ ਚਿਤ ਜੈ ਇੱਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨਾ ਆਇਓ। ਇੱਕ ਛਿਨ, ਇੱਕ ਸੈਕਿੰਡ। ਯਾਤਰਾ ਤੇ ਪੂਰੀ ਹੋ ਸਕਦੀ ਇੱਕ ਸੈਕਿੰਡ ਦੇ ਚ, ਲੱਗ ਜਾਂਦੇ ਨੇ ਕਈ ਜਨਮ, ਜ਼ਿੰਦਗੀਆਂ ਲੱਗ ਜਾਂਦੀਆਂ।
ਕਾਰਨ ਬਾਹਰ ਜੇ ਹੱਥਾਂ ਨੇ ਭੋਜਨ ਬਣਾਇਆ ਤੇ ਮੂੰਹ ਨੇ ਖਾਧਾ ਵੀ ਹੈ, ਪਰ ਅਕਸਰ ਭਜਨ ਜ਼ਬਾਨ ਕਰਦੀ ਤੇ ਹੈ, ਜਪ ਤੇ ਕਰਦੇ ਨੇ, ਭੋਜਨ ਤੇ ਬਣਾ ਲੈਂਦੇ ਨੇ, ਛਕਦੇ ਨੇ। ਇਸ ਵਾਸਤੇ ਸਤਿਗੁਰਾਂ ਨੇ ਕਹਿ ਦਿੱਤਾ, ਜੇ ਕੋ ਖਾਵੇ ਜੇ ਕੋ ਭੁੰਚੇ। ਕੱਲ ਦੇ ਲਫ਼ਜ਼ ਮੈਂ ਦੁਹਰਾ ਦਿਆਂ, ਰੋਟੀ ਕਮਾਣੀ ਰੋਟੀ ਪਕਾਣੀ ਔਖੀ ਹੈ, ਖਾਣੀ ਸੌਖੀ ਹੈ। ਪਰ ਮੈਂ ਅਰਜ਼ ਕਰਾਂ, ਭਜਨ ਦੀ ਦੁਨੀਆ ਦੇ ਵਿੱਚ ਅਗਰ ਇਹਨੂੰ ਅਧਿਆਤਮਕ ਖੁਰਾਕ ਬਣਾ ਲਈਏ ਤੇ ਇਹ ਪਕਾਣੀ ਕਮਾਣੀ ਤੇ ਸੌਖੀ ਹੈ, ਖਾਣੀ ਔਖੀ। ਖਾਣਾ ਕੀ ਹੈ? ਜੇ ਕੋ ਖਾਵੇ ਜੇ ਕੋ ਭੁੰਚੇ, ਖਾਣਾ ਕੀ ਹੈ? ਗਾਵੀਏ ਸੁਣੀਏ। ਸੁਣ ਕੇ ਭੁੱਖ ਮਿਟੇਗੀ। ਜਿਵੇਂ ਭੋਜਨ ਦੀ ਬੁਰਕੀ ਅੰਦਰ ਗਈ, ਭੁੱਖ ਬਾਹਰ ਨਿਕਲਦੀ ਹੈ। ਗੁਰੂ ਦਾ ਮੰਤਰ ਮਨ ਤੱਕ ਗਿਆ, ਮਨ ਦੇ ਚੋਂ ਪਾਪ ਨਿਕਲਦਾ ਹੈ, ਮਨ ਦੇ ਚੋਂ ਦੁੱਖ ਨਿਕਲਦਾ ਹੈ। ਭੋਜਨ ਦੀ ਬੁਰਕੀ ਅੰਦਰ ਗਈ, ਤਨ ਦੇ ਚੋਂ ਭੁੱਖ ਨਿਕਲਦੀ ਹੈ। ਗੁਰੂ ਦਾ ਸ਼ਬਦ ਮਨ ਤੱਕ ਗਿਆ, ਮਨ ਦੇ ਚੋਂ ਦੁੱਖ ਨਿਕਲ ਜਾਂਦਾ ਹੈ, ਪਾਪ ਨਿਕਲ ਜਾਂਦਾ। ਨਾਨਕ ਭਗਤਾਂ ਸਦਾ ਵਿਗਾਸ, ਸੁਣੀਏ ਦੁੱਖ ਪਾਪ ਕਾ ਨਾਸ। ਭੁੱਖ ਨਹੀਂ ਮਿਟੀ, ਇਹਨੇ ਭੋਜਨ ਛਕਿਆ ਨਹੀਂ, ਮਾਨਸਿਕ ਕਲੇਸ਼ ਚਿੰਤਾ ਨਹੀਂ ਮਿਟੀ, ਪਰੇਸ਼ਾਨੀ ਨਹੀਂ ਮਿਟੀ, ਪਾਪ ਨਹੀਂ ਮਿਟੇ, ਇਹਨੇ ਪ੍ਰਭੂ ਦਾ ਨਾਮ ਸੁਣਿਆ ਹੀ ਨਹੀਂ। ਸੁਣਨਾ ਹੀ ਤੇ ਛਕਣਾ, ਨਹੀਂ ਸੁਣਿਆ। ਜੈਸੇ ਜ਼ਬਾਨ ਨੇ ਉਚਾਰਨ ਕੀਤਾ ਵਾਹਿਗੁਰੂ, ਤੇ ਕੰਨਾਂ ਰਾਹੀਂ ਮਨ ਸੁਣੇ। ਸੁਣਨਾ ਮਨ ਨੇ, ਬੋਲਣਾ ਜ਼ਬਾਨ ਨੇ, ਸੁਣਨਾ ਮਨ ਨੇ। ਤੋ ਜੈਸੇ ਨਾਭੀ ਤੋਂ ਧੁਨ ਉਠੀ, ਹਿਰਦੇ ਤੱਕ ਪਹੁੰਚੀ, ਕੰਠ ਤੱਕ ਪਹੁੰਚੀ, ਜ਼ਬਾਨ ਨੇ ਬਿਆਨ ਕਰ ਦਿੱਤੀ, ਇਹ ਸਾਰਾ ਕੰਮ ਅੰਦਰ ਤੇਜ਼ੀ ਨਾਲ ਹੁੰਦਾ ਹੈ। ਇਸੇ ਤਰੀਕੇ ਨਾਲ ਅਗਰ ਪੂਰੀ ਇਕਾਗਰਤਾ ਨਾਲ ਕੋਈ ਸੁਣ ਲਿਆ ਤਾਂ ਸ਼ਬਦ ਇਸ ਤਰ੍ਹਾਂ ਵਾਪਸ ਜਾਏਗਾ। ਪਰ ਮੈਂ ਅਰਜ਼ ਕਰਾਂ, ਜਿਤਨੀ ਛੇਤੀ ਮਨੁੱਖ ਦੀ ਜ਼ਬਾਨ ਪ੍ਰਗਟ ਕਰ ਦਿੰਦੀ ਹੈ, ਇਤਨੀ ਛੇਤੀ ਮਨੁੱਖ ਦੇ ਕੰਨ ਮਨ ਤੱਕ ਨਹੀਂ ਪਹੁੰਚਾਉਂਦੇ। ਕਿਉਂ? ਮਨ ਆਪਣੀ ਇਕਾਗਰਤਾ ਨਹੀਂ ਦਿੰਦਾ, ਸੁਣਨ ਦੇ ਚ ਆਪਣੀ ਇਕਾਗਰਤਾ ਨਹੀਂ ਦਿੰਦਾ, ਸੁਣਨ ਦੇ ਚ ਆਪਣਾ ਧਿਆਨ ਨਹੀਂ ਦਿੰਦਾ। ਇਸ ਵਾਸਤੇ ਧਰਮ ਨੂੰ ਧਿਆਨ ਸਾਧਨਾ ਕਹਿੰਦੇ। ਧਿਆਨ ਸਾਧਨਾ, ਜਿਤਨਾ ਕੁ ਧਿਆਨ ਦੇਵੇਗਾ ਉਤਨਾ ਹੀ ਸੁਣ ਸਕੇਗਾ। ਜ਼ਬਾਨ ਨੇ ਵਾਹਿਗੁਰੂ ਉਚਾਰਨ ਕੀਤਾ ਹੈ ਤੇ ਹੁਣ ਮਨ ਨੇ ਧਿਆਨ ਨਾਲ ਸੁਣਿਆ, ਬੈਖਰੀ ਸ਼ਬਦ ਵਾਪਸ ਆਇਆ, ਕੰਠ ਤੱਕ ਆਏਗਾ।
ਮਧਮਾ ਬਣ ਜਾਏਗਾ, ਵਾਪਸ ਉਸੇ ਜਿਸ ਰਸਤੇ ਤੋਂ ਆਇਆ ਹੈ ਸ਼ਬਦ, ਉਸੇ ਰਸਤੇ ਤੋਂ ਵਾਪਸ ਜਾਏਗਾ। ਜੈਸੇ ਕੰਠ ਤੱਕ ਆਇਆ ਹੈ ਤਾਂ ਪਹਿਚਾਣ ਕੀ ਹੋਵੇਗੀ? ਐਸੇ ਮਨੁੱਖ ਨੂੰ ਵਾਹਿਗੁਰੂ ਆਖਣ ਦਾ ਰਸ ਆਵੇਗਾ, ਇਹ ਪਹਿਚਾਣ। ਐਸੇ ਮਨੁੱਖ ਨੂੰ ਕਹਿ ਦਿੰਦੇ ਨੇ ਵਾਹਿਗੁਰੂ ਇਸ ਦੀ ਰਸਨਾ ਤੇ ਵਸ ਗਿਆ। ਜਿਵੇਂ ਭੋਜਨ ਦੀ ਬੁਰਕੀ ਜ਼ਬਾਨ ਤੇ ਤੇ ਸਵਾਦ ਤੇ ਆ ਜਾਂਦਾ ਹੈ, ਵਾਹਿਗੁਰੂ ਵਾਹਿਗੁਰੂ ਕੋਈ ਜਪ ਰਿਹਾ ਤੇ ਰਸ ਨਹੀਂ ਆ ਰਿਹਾ, ਅਜੇ ਸ਼ਬਦ ਰਸਨਾ ਤੇ ਨਹੀਂ ਟਿਕਿਆ, ਅਜੇ ਕੰਠ ਦੇ ਚ ਨਹੀਂ ਵਸਿਆ। ਕੰਠ ਦੇ ਚ ਵਸਦਿਆਂ ਹੀ ਰਸ ਆ ਜਾਂਦਾ, ਕਿਉਂਕਿ ਸ਼ਬਦ ਗਹਿਰਾ ਚਲਾ ਗਿਆ। ਜੇ ਗਹਿਰਾ ਚਲਾ ਗਿਆ ਤਾਂ ਆਪਣਾ ਕੰਮ ਕਰੇਗਾ। ਐਸਾ ਮਨੁੱਖ ਬਾਣੀ ਜਦ ਜਪੇਗਾ ਰਸ ਨਾਲ, ਐਸਾ ਮਨੁੱਖ ਜਦ ਵਾਹਿਗੁਰੂ ਵਾਹਿਗੁਰੂ ਜਪੇਗਾ ਰਸ ਨਾਲ, ਉਹਨੂੰ ਰਸ ਆਵੇਗਾ। ਤੇ ਜ਼ਬਾਨ ਤੇ ਅਗਰ ਉਚਾਰਨ ਕਰਦਿਆਂ ਰਸ ਆਉਣ ਲੱਗ ਪਿਆ, ਐਸੇ ਪੁਰਸ਼ਾਂ ਲਈ ਮਹਾਰਾਜ ਨੇ ਕਿਹਾ, ਪ੍ਰਭ ਜੀ ਬਸੇ ਸਾਧ ਕੀ ਰਸਨਾ। ਸਾਧ ਜੋ ਸਾਧਨਾ ਕਰ ਰਿਹਾ ਹੈ, ਜਿਹਦੀ ਸਾਧਨਾ ਪੂਰੀ ਹੋ ਗਈ ਉਹ ਸੰਤ, ਜੋ ਸਾਧਨਾ ਕਰ ਰਿਹਾ ਹੈ ਸਾਧ ਹੈ, ਸਾਧੂ ਹੈ। ਰਸਨਾ ਤੇ ਵਸ ਗਿਆ ਸਾਧੂ ਹੈ। ਜਿਸ ਦਿਨ ਰੋਮ ਰੋਮ ਦੇ ਚ ਵਸ ਜਾਏਗਾ ਸੰਤ ਹੋ ਜਾਏਗਾ, ਪੂਰਨ ਪੁਰਖ ਹੋ ਜਾਏਗਾ। ਪਰ ਰਸਨਾ ਤੇ ਵਸ ਗਿਆ ਸਾਧੂ ਹੈ, ਸਾਧਨਾ ਪਿਆ ਕਰਦਾ। ਪ੍ਰਭ ਜੀ ਬਸੇ ਸਾਧ ਕੀ ਰਸਨਾ। ਨਾਮਦੇਵ ਕਹਿੰਦੇ ਨੇ ਰਸਨਾ ਗੀਦੀ ਬੋਲਤ ਰਾਮ। ਨਾਮਦੇਵ ਕਹਿੰਦੇ ਨੇ ਮੈਂ ਰਾਮ ਕੀ ਬੋਲਿਆ, ਜ਼ਬਾਨ ਰਸ ਨਾਲ ਭਰ ਗਈ ਹੈ, ਮਹਾ ਰਸ ਨਾਲ ਭਰ ਗਈ, ਬੜਾ ਰਸ ਆਇਆ। ਐਸਾ ਰਸ ਜੋ ਦੁਨੀਆ ਦੇ ਕਿਸੇ ਪਦਾਰਥ ਵਿੱਚ ਨਹੀਂ, ਜੋ ਬਾਹਰ ਹੈ ਹੀ ਨਹੀਂ। ਐਸਾ ਰਸ ਅੰਮ੍ਰਿਤ ਮਨ ਚਾਖਿਆ ਤ੍ਰਿਪਤ ਰਹੇ ਆਗਾਈ। ਬੜਾ ਜ਼ਿਕਰ ਹੈ ਉਸ ਮਹਾਰਸ ਦਾ। ਰਸਾਇਣ ਆਖਿਆ ਗਿਆ, ਰਸਾਂ ਦੀ ਖਾਣ ਹੈ ਪਰਮਾਤਮਾ ਦਾ ਨਾਮ। ਪਰ ਅਜੇ ਰਸਨਾ ਤੇ ਵਸਿਆ, ਅਜੇ ਬੁਰਕੀ ਮੂੰਹ ਦੇ ਚ ਵਸੀ ਹੈ, ਅਜੇ ਅੰਦਰ ਨਹੀਂ ਗਈ, ਅਜੇ ਰੋਮ ਰੋਮ ਦੇ ਚ ਨਹੀਂ ਵਸਿਆ। ਸ਼ਬਦ ਹੋਰ ਗਹਿਰਾ ਚਲਾ ਗਿਆ ਪਸੰਤੀ ਤੱਕ। ਐਸਾ ਮਨੁੱਖ ਅਨਾਹਦ ਨਾਦ ਸੁਣਦਾ ਹੈ, ਬ੍ਰਹਿਮੰਡ ਦੇ ਜੋ ਪਰਮਾਤਮਾ ਦੀ ਆਵਾਜ਼ ਹੈ, ਜਿਸ ਤੋਂ ਸੰਸਾਰ ਬਣਿਆ, ਅਨਾਹਦ ਨਾਦ, ਉਹ ਸੁਣਦਾ। ਉਹ ਅਨਾਹਦ ਨਾਦ ਸੰਗੀਤਮਈ ਹੈ, ਗੀਤਮਈ ਹੈ, ਜਿੱਦਾਂ ਮੇਰੇ ਪਾਤਸ਼ਾਹ ਨੇ ਜ਼ਿਕਰ ਕੀਤਾ ਹੈ, ਵਾਜੇ ਨਾਦ ਅਨੇਕ ਅਸੰਖਾਂ ਕੇਤੇ ਵਾਵਣ ਹਾਰੇ, ਕੇਤੇ ਰਾਗ ਪਰੀ ਸਿਉ ਕਈਅਨ ਕੇਤੇ ਗਾਵਣ ਹਾਰੇ। ਅਨੇਕਾਂ ਰਾਗਾਂ ਤੇ ਸਾਜ਼ਾਂ ਦੀ ਆਵਾਜ਼ ਗੀਤਮਈ, ਸੰਗੀਤਮਈ। ਚੁੱਪ ਹੈ ਤੇ ਸੁਣ ਰਿਹਾ ਹੈ, ਐਸਾ ਉਸ ਨੂੰ ਸੁਣਾਈ ਦਿੰਦਾ। ਆਪਣੀ ਜ਼ਿੰਦਗੀ 'ਚ ਮੈਂ ਦੋ ਤਿੰਨ ਪੁਰਸ਼ ਇਸ ਤਰ੍ਹਾਂ ਦੇ ਦੇਖੇ ਸਿੱਖ ਜਗਤ ਦੇ ਵਿੱਚ, ਔਰ ਅਨਮਤ ਦੇ ਵਿੱਚ ਵੀ ਜ਼ਰੂਰ ਹੋਣਗੇ, ਜਿਹਨੂੰ ਅਨਾਹਦ ਨਾਦ ਆਖਿਆ ਗਿਆ, ਪਰਮਾਤਮਾ ਦੀ ਆਵਾਜ਼ ਆਖਿਆ ਗਿਆ। ਤਿਸ ਕੀ ਸੋਇ ਸੁਣੀ ਮਨ ਹਰਿਆ, ਉਹਦਾ ਨਾਦ ਸੁਣਿਆ, ਉਹਦਾ ਬੋਲ ਸੁਣਿਆ, ਉਹਦੇ ਬੋਲਾਂ ਦੇ ਚ ਉਹਦੀ ਸੋਭਾ ਪ੍ਰਗਟ ਹੋਈ ਹੈ, ਮਨ ਬੜਾ ਹਰਾ ਭਰਾ ਹੋ ਗਿਆ, ਬੜੀ ਖੇਡ ਬਣ ਗਈ। ਐਸਾ ਮਨੁੱਖ ਅਨਾਹਦ ਨਾਦ ਸੁਣਦਾ, ਉਹਦੀ ਦੁਨੀਆ 'ਚ ਮਹਾਰਸ ਹੋ ਜਾਂਦਾ ਹੈ, ਰਸ ਮਹਾਰਸ ਹੋ ਗਿਆ। ਸੰਗੀਤ, ਗੀਤ, ਆਪ ਦੀ ਗਿਆਤ ਲਈ ਅਰਜ਼ ਕਰਾਂ, ਪਹਿਲੇ ਪਹਿਲੇ ਬਾਹਰ ਸੰਗੀਤ ਉਹਨਾਂ ਨੇ ਪ੍ਰਗਟ ਕੀਤਾ ਜਿਨ੍ਹਾਂ ਨੇ ਅੰਦਰ ਦਾ ਸੰਗੀਤ ਸੁਣਿਆ। ਪਹਿਲੇ ਪਹਿਲੇ ਜਿਨ੍ਹਾਂ ਨੇ ਗੀਤ ਬਾਹਰ ਪ੍ਰਗਟ ਕੀਤੇ ਉਹਨਾਂ ਨੇ ਕੀਤੇ ਜਿਨ੍ਹਾਂ ਨੇ ਅੰਦਰ ਇਹ ਗੀਤ ਸੁਣਿਆ। ਲੇਕਿਨ ਅਜੇ ਉਹ ਸ਼ਬਦ ਪਰਾ ਤੱਕ ਨਹੀਂ ਪਹੁੰਚਿਆ, ਨਾਭੀ ਤੱਕ ਨਹੀਂ ਪਹੁੰਚਿਆ। ਨਾਭੀ ਤੱਕ ਪਹੁੰਚਦਿਆਂ ਮਨੁੱਖ ਪ੍ਰਮਾਤਮਾ ਦਾ ਰੂਪ ਹੋ ਜਾਂਦਾ ਹੈ, ਈਸ਼ਵਰ ਦਾ ਰੂਪ ਹੋ ਜਾਂਦਾ। ਜਪ ਜਾਰੀ ਹੈ, ਸ਼ਬਦ ਨਾਭੀ ਤੱਕ ਚਲਾ ਗਿਆ। ਨਾਭੀ ਤੋਂ ਉੱਠਿਆ ਸੀ, ਇਸੇ ਨੂੰ ਕਬੀਰ ਕਹਿੰਦੇ ਨੇ ਉਲਟੀ ਗੰਗਾ ਜਮਨ ਮਿਲਾਓ। ਜਮਨਾ ਗੰਗਾ ਜਿੱਥੋਂ ਜਮੀ ਸੀ, ਪ੍ਰਗਟ ਹੋਈ ਸੀ, ਮੁੜ ਕੇ ਫਿਰ ਉੱਥੇ ਲੈ ਗਏ। ਸ਼ਬਦ ਜਿੱਥੋਂ ਉੱਠਿਆ ਸੀ ਵਾਪਸ ਫਿਰ ਉੱਥੇ ਲੈ ਗਏ। ਇਸੇ ਨੂੰ ਧਿਆਨ ਸਾਧਨਾ ਕਹਿੰਦੇ ਨੇ, ਇਸੇ ਨੂੰ ਜਪ ਸਾਧਨਾ ਕਹਿੰਦੇ ਨੇ। ਇਹਦੇ ਵਾਸਤੇ ਬੜੀ ਇਕਾਗਰਤਾ ਚਾਹੀਦੀ, ਬੜੀ ਮਿਹਨਤ ਚਾਹੀਦੀ। ਇਸ ਵਾਸਤੇ ਸਾਹਿਬਾਂ ਨੇ ਕਹਿ ਦਿੱਤਾ, ਆਖਣ ਔਖਾ ਸਾਚਾ ਨਾਮ। ਇਸੇ ਵਾਸਤੇ ਸਾਧਕ ਕਹਿੰਦੇ ਨੇ, ਸੇਵਾ ਨਾਲੋਂ ਹਜ਼ਾਰਾਂ ਨਹੀਂ ਲੱਖਾਂ ਗੁਣਾ ਔਖਾ ਹੈ ਜਪ ਕਰਨਾ, ਸਿਮਰਨ ਕਰਨਾ ਔਖਾ, ਬੜਾ ਕਠਿਨ ਹੈ।
ਅਗਰ ਸ਼ਬਦ ਨਾਭੀ ਤੱਕ ਪਹੁੰਚ ਗਿਆ, ਨਾਭੀ ਪੂਰੀ ਖੁੱਲ ਜਾਏਗੀ। ਪਹਿਲੇ ਪਵਨ ਟਕਰਾਈ ਸੀ, ਜਦ ਬੋਲਣ ਦਾ ਖਿਆਲ ਆਇਆ, ਨਾਭੀ ਖੁੱਲੀ ਤੇ ਧੁਨ ਉੱਠੀ ਸੀ। ਦੇਹੀ ਮਾਟੀ ਬੋਲੇ ਪਵਨ, ਪਵਨ ਕਰਕੇ ਬੋਲੀ ਸੀ। ਹੁਣ ਉਹ ਸ਼ਬਦ ਨਾਭੀ ਨਾਲ ਟਕਰਾਇਆ ਤੇ ਨਾਭ ਪੂਰੀ ਖੁੱਲ ਗਈ। ਨਾਭੀ ਪੂਰੀ ਖੁੱਲਦੀ ਹੈ ਦੋ ਹਾਲਤਾਂ ਵਿੱਚ। ਇੱਕ ਤੇ ਜਦ ਆਖਰੀ ਪ੍ਰਾਣ ਨਿਕਲਦਾ ਹੈ ਉਸ ਵਕਤ ਖੁੱਲਦੀ ਹੈ। ਆਖਰੀ ਪ੍ਰਾਣ ਨਾਭੀ ਦੇ ਚ ਹੈ। ਕਈ ਦਫਾ ਹੱਥਾਂ ਚੋਂ ਪ੍ਰਾਣ ਨਿਕਲ ਗਏ, ਹੱਥ ਸੁੰਨ ਹੋ ਗਏ, ਪੈਰਾਂ ਚੋਂ ਨਿਕਲ ਗਏ, ਪੈਰ ਸੁੰਨ ਹੋ ਗਏ, ਪਰ ਬੰਦਾ ਅਜੇ ਜ਼ਿੰਦਾ ਹੈ। ਅੱਖਾਂ ਚੋਂ ਨਿਕਲ ਗਈਆਂ, ਅੱਖਾਂ ਵੇਖਣੋਂ ਰਹਿ ਗਈਆਂ। ਜ਼ਬਾਨ ਚੋਂ ਪ੍ਰਾਣ ਨਿਕਲ ਗਏ, ਜ਼ਬਾਨ ਬੋਲਣੋਂ ਰਹਿ ਗਈ। ਇੱਕਦਮ ਪ੍ਰਾਣ ਨਹੀਂ ਨਿਕਲਦੇ, ਜਿਸ ਜਿਸ ਭਾਗ ਚੋਂ ਨਿਕਲਦੇ ਜਾਂਦੇ ਨੇ ਉਹ ਉਹ ਅੰਗ ਸੁੰਨ ਹੁੰਦਾ ਜਾਂਦਾ।